ਭਾਈ, ਸਾਨੂੰ ਪਿਛਲੀ ਵਾਰੀ ਵਾਲੀ ਕਣਕ ਮਿਲ ਜੂਗੀ? ਸਾਨੂੰ ਅੱਗੇ ਵੀ ਨਹੀਂ ਕਣਕ ਮਿਲੀ ਸੀਗੀ।
ਪਿਛਲੀ ਵਾਰੀ ਵਾਲੀ ਦਾ ਨਹੀਂ ਪਤਾ, ਐਤਕੀ ਵਾਲੀ ਮਿਲ ਜੇ ਇਹੀ ਸ਼ੁਕਰ ਕਰ ਤੂੰ।
ਕੀ ਗੱਲ ਭਾਈ, ਅੱਗੇ ਵਾਲੀ ਨਾ ਕਰਿਓ, ਪੂਰੀ ਕਣਕ ਲੈ ਕੇ ਜਾਣੀ ਹੈ ਮੈਂ ਤਾਂ।
ਮੈਂ ਘਰੋਂ ਦੇ ਦਾਂ ਤੈਨੂੰ? ਪਹਿਲਾਂ ਹੀ ਪਿੱਛੇ ਹੀ ਇੰਨੀ ਆਈ ਹੈ ਜਦੋਂ।
ਸਾਡੇ ਵੇਲੇ ਹੀ ਇੰਨੀ ਆਈ ਹੈ ਭਾਈ, ਪਿੱਛੋਂ ਤਾਂ ਤੁਸੀਂ ਵੱਡੇ ਵੱਡੇ ਤਾਂ ਵਾਧੂ ਦੇ ਦਿੰਦੇ ਤੇ ਮੇਰੇ ਵੇਲੇ ਕਹਿੰਦੇ।
ਬਾਹਲਾ ਬਾਹਲਾ ਚੁੱਪ ਕਰ ਜਾ, ਇੱਥੇ ਇੰਨੇ ਜਣੇ ਖੜੇ ਆ, ਕੋਈ ਨਹੀਂ ਬੋਲਦਾ, ਕੱਲੀ ਬੋਲੀ ਜਾਂਦੀ ਆ।
ਤੇ ਸਾਡੀ ਪਿਛਲੀ ਵਾਰ ਮਿਲੀ ਨਹੀਂ ਤਾਂ ਤਾਂ ਰੌਲਾ ਪਾਉਂਦੀ
ਕਾਰਡ ਫੜਾ ਯਾਰ। ਅੰਗੂਠਾ ਕਰ।
ਵੇ ਭਾਈ, ਤੂੰ ਗੂਠਾ ਤਾਂ ਲਵਾਈ ਜਾਣਾ, ਮੈਂ ਗੂਠੇ ਥਾਂ ਤੇ ਪੰਜਾ ਲਾ ਦੂੰਗੀ ਤੇ ਕਣਕ ਮੈਨੂੰ 10 ਜੀਆਂ ਦੀ ਚਾਹੀਦੀ ਸਾਡੀ, ਖਾਣ ਨਹੀਂ ਦੇਣੀ ਮੈਂ ਐਤਕੀ ਤੁਹਾਨੂੰ।
ਸਿਰ ਤੇ ਘਸਾਈਂ ਮਾਤਾ।
ਪੰਜਾ ਘਸਾ ਲਾਂ? ਵੇ ਭਾਈ, ਕਣਕ ਦੇਣ ਦਾ ਮਾਰਾ ਤਾਂ ਨਹੀਂ ਕਹਿੰਦਾ ਤੇਰੇ ਗੂਠਾ ਆਉਂਦਾ। ਮੈਂ ਤਾਂ ਕੱਲ੍ਹ ਬੈਂਕ ਚੋਂ ਪੈਨਸ਼ਨ ਲੈ ਕੇ ਆਈ ਐ, ਉਹ ਤਾਂ ਮੇਰਾ ਗੂਠਾ ਪੂਰਾ ਆ ਗਿਆ।
ਬਾਹਲੀਆਂ ਗੱਲਾਂ ਨਾ ਮਾਰ।
ਹਾਂ, ਘਸਾ ਤਾਂ ਲਿਆ।
ਗੂਠਾ ਸਿਰ ਤੇ ਘਸਾ ਲਿਆ।
ਗੂਠਾ ਛੱਡ ਕੇ ਮੈਂ ਤਾਂ ਪੰਜਾ ਘਸਾ ਕੇ ਲਾ ਦੂੰਗੀ, ਤੂੰ ਲਵਾਉਣ ਵਾਲਾ ਬਣ ਇੱਥੇ।
ਮਾਤਾ, ਪੈਨਸ਼ਨ ਵਾਲੀਆਂ ਮਸ਼ੀਨਾਂ ਹੋਰ ਹੁੰਦੀਆਂ, ਇਹ ਰਾਸ਼ਨ ਵਾਲੀਆਂ ਹੋਰ ਹੁੰਦੀਆਂ।
ਠੀਕ ਆ, ਤੁਹਾਡੇ ਵੇਰਾ ਸਾਡੇ ਵੇਰਾ ਕਣਕ ਨਾ ਬਦਲ ਜੇ, ਪੂਰੀ ਲੈ ਕੇ ਜਾਣੀ, ਮਸ਼ੀਨਾਂ ਤਾਂ ਤੂੰ ਕਹਿ ਤਾ ਹੋਰ ਹੁੰਦੀਆਂ।
ਸਰਦਾਰ ਸਾਹਿਬ, ਤੁਸੀਂ ਕਿਉਂ ਖੇਚਲ ਕੀਤੀ ਆਉਣ ਦੀ?
ਉਹ ਕੋਈ ਨਾ ਲਾਲਾ ਜੀ, ਮੈਂ ਵੀ ਵਿਹਲਾ ਹੀ ਸੀ, ਮੈਂ ਕਿਹਾ ਵੀ ਚੱਲ ਆਉਣਾ, ਨਾਲੇ ਗੱਲਾਂ ਬਾਤਾਂ ਮਾਰ ਆਵਾਂਗੇ, ਲੈ ਆਉਣੇ ਕਣਕ ਜਾ ਕੇ, ਕੋਈ ਗੱਲ ਨਹੀਂ। ਕਿਵੇਂ, ਵੰਡ ਵੁੰਡ ਤਾਂ ਨਹੀਂ ਦਿੱਤੀ?
ਕੀ ਗੱਲ ਕਰਦੇ ਹੋ ਸਰਦਾਰ ਸਾਹਿਬ, ਤੁਹਾਡੀ ਤਾਂ ਪਹਿਲਾਂ ਹੀ ਅੱਡ ਕੱਢ ਕੇ ਰੱਖੀ ਹੋਈ ਆ, ਨਾਲੇ ਮੁੱਕਦੀ ਤਾਂ ਇਹਨਾਂ ਗਰੀਬਾਂ ਗੁਰਬਿਆਂ ਵਾਸਤੇ ਹੁੰਦੀ ਆ। ਸਰਦਾਰਾਂ ਦਾ ਕੋਟਾ ਤਾਂ ਪਹਿਲਾਂ ਹੀ ਅੱਡ ਕੱਢ ਕੇ ਰੱਖੀਦਾ। ਨਾਲੇ ਮੈਂ ਚਾਹ ਮੰਗਾਉਣਾ, ਬੈਠੋ ਤੁਸੀਂ।
ਕੋਈ ਗੱਲ ਨਹੀਂ, ਠੀਕ ਹੈ ਜੀ।
ਲਓ, ਸੇਠ ਹਰੀ ਰਾਮ ਜੀ ਵੀ ਆ ਗਏ।
ਉਹ ਹੋਰ ਵੀ ਨਿਰੰਜਨ ਸਿਆਂ, ਕਿਵੇਂ ਆ? ਦਿਖਦੇ ਨਹੀਂ ਅੱਜ ਕੱਲ੍ਹ।
ਲਾਲਾ ਜੀ।
ਉਹ ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਸੁਣਾਓ?
ਉਹ ਦੇਖਦੇ ਬਸ ਯਾਰ, ਹੁਣ ਕੰਮ ਵੱਧ ਗਿਆ, ਮੁੰਡਾ ਕੈਨੇਡਾ ਜਾ ਵੜਿਆ।
ਹਾਂ।
ਤੇ ਸਾਰੀ ਜ਼ਿੰਮੇਵਾਰੀ ਆਪਦੇ ਤੇ ਪੈ ਗਈ।
ਠੀਕ ਹੈ, ਠੀਕ ਹੈ, ਚਲੋ ਭਾਈ ਵਧੀਆ।
ਕਿੱਲਿਆਂ ਦੀ ਵਾਹੀ ਤੈਨੂੰ ਪਤਾ ਕਿਹੜਾ ਸੌਖੀ ਆ ਕਰਨੀ।
ਹਾਂ, ਮੁੰਡੇ ਬਾਰੇ ਦੱਸਿਆ ਨਹੀਂ, ਤੂੰ ਬਾਹਰ ਚਲਾ ਗਿਆ।
ਤੂੰ ਵੀ ਕਿਵੇਂ ਵੇਖਿਆ ਨਹੀਂ ਹੁਣ ਕਿਤੇ ਦੁਕਾਨ ਤੇ, ਮੁੰਡਾ ਇਕੱਲਾ ਹੀ ਬੈਠਾ ਹੁੰਦਾ ਹੈ।
ਉਹ ਕੀ ਦੱਸਾਂ, ਉਹ ਸ਼ੈਲਰ ਤੈਨੂੰ ਪਤਾ ਲਾਇਆ ਸੀ ਆਪਾਂ, ਵਧੀਆ ਕੰਮ ਹੋਇਆ, ਇੱਕ ਹੋਰ ਲਾ ਲਿਆ, ਫਿਰ ਉਧਰ ਉਲਝੇ ਰਹੀਦਾ ਸਾਰਾ ਦਿਨ, ਟਾਈਮ ਹੀ ਨਹੀਂ ਮਿਲਦਾ।
ਹੋ ਜਾਂਦਾ ਹੈ, ਇਹ ਤਾਂ ਫਿਰ ਹੈਗਾ ਕਮਾਈ ਦਾ ਫਿਰ। ਅੱਜ ਫਿਰ ਮੈਂ ਕਣਕ ਲੈਣ ਆਇਆ ਸੀ, ਮੈਂ ਕਿਹਾ ਆਪ ਹੀ ਚੱਲਦੇ ਆ।
ਮੈਂ ਕਿਹਾ ਮੈਂ ਜਾ ਆਵਾਂ ਫਿਰ।
ਸੀਰੀ ਕੰਮ ਗਿਆ।
ਲਾਲਾ ਜੀ, ਤੁਸੀਂ ਤਾਂ ਐਵੇਂ ਖੇਚਲ ਕੀਤੀ। ਬੈਠੋ ਲਾਲਾ ਜੀ, ਬੈਠੋ ਸਰਦਾਰ ਜੀ।
ਆਹਾ ਹਾ ਹਾ ਹਾ।
ਕਾਕਾ, ਚਾਹ ਫੜ ਤੇ ਨਾਲੇ ਲਾਲਾ ਜੀ ਦੀ ਗੱਡੀ 'ਚ ਤੇ ਸਰਦਾਰ ਸਾਹਿਬ ਦੀ ਗੱਡੀ 'ਚ ਕਣਕ ਰਖਾ ਦੇ।
ਠੀਕ ਹੈ ਜੀ।
ਹੋਰ ਸੁਣਾਓ ਲਾਲਾ ਜੀ?
ਬਹੁਤ ਵਧੀਆ ਭਾਈ, ਬਹੁਤ ਵਧੀਆ।
ਲਓ ਜੀ, ਚਾਹ ਪੀਓ। ਵੇ ਭਾਈ, ਤੂੰ ਇੰਨਾ ਮਗਰ ਲੱਗਿਆ, ਮੈਂ ਕਦੋਂ ਦੀ ਖੜੀ ਐ, ਹੈਂ? ਇਹ ਦੋ ਵਾਰਾਂ ਜੰਮੇ ਵੇ।
ਮਾਤਾ, ਬਾਹਲਾ ਨਾ ਬੋਲ, ਮਗਰ ਲਾ ਦੂੰ ਨਹੀਂ ਮੈਂ ਸਾਰਿਆਂ ਦੇ।
ਤੂੰ ਐਂ ਮੈਨੂੰ ਮਗਰ ਕਿਵੇਂ ਲਾ ਦੇਂਗਾ? ਆ ਕੇ ਤੇਰੀ ਮਾਂ ਦੇ ਖਸਮ ਲਾ ਦੇ ਜਿਹਨਾਂ ਨੂੰ ਚਾਹ ਪਿਆਈ ਜਾਂਦਾ। ਕਣਕ ਵੀ ਤੂੰ ਇਹਨਾਂ ਨੂੰ ਸਾਰਿਆਂ ਤੋਂ ਪਹਿਲਾਂ ਦੇਈ ਜਾਂਦਾ, ਤੇ ਮੈਂ ਕਦੋਂ ਦੀ ਖੜੀ ਉਡੀਕੀ ਜਾਂਦੀ ਵੀ ਹੁਣ ਵੀ ਤੋਰੇ, ਹੁਣ ਵੀ ਤੋਰੇ, ਜਿਨ੍ਹਾਂ ਨੇ 10 ਘਰਾਂ ਜਾ ਕੇ ਕੰਮ ਕਰਨਾ। ਗੋਡੇ ਗਿੱਟੇ ਥੱਕ ਕੇ ਖੜੀ ਦੇ ਇੱਥੇ ਮੇਰੇ।
ਬੋਲਦੀ ਕਿਵੇਂ ਬੇਬੇ? ਮੈਂ ਉਮਰ ਦਾ ਲਿਹਾਜ਼ ਕਰੀਏ ਨਾ, ਜਾ ਨਹੀਂ ਦਿੰਦਾ ਕਣਕ, ਕਰ ਲਾ ਜੋ ਕਰਨਾ।
ਉਮਰ ਦਾ ਲਿਹਾਜ਼ ਕਰਕੇ ਤੇ ਮੇਰੀ ਅੱਗੇ ਅੱਧੀ ਕਣਕ ਰਹਿ ਗਈ, ਮੈਂ ਤਾਂ ਹੁਣ ਸਾਰੀ ਲੈ ਕੇ ਹਿੱਲੂੰਗੀ। ਤੂੰ ਕੌਣ ਐ ਮੈਨੂੰ ਪਿੱਛੇ ਕਰਨ ਵਾਲਾ?
ਨਹੀਂ ਦਿੰਦੇ ਜਾ ਤੈਨੂੰ।
ਨਾ ਤਾਂ ਡੀਪੂ ਤੇਰੇ ਪਿਓ ਦਾ ਤੇ ਨਾ ਕਣਕ।
ਉਹ ਛੱਡ, ਕਿਉਂ ਐਵੇਂ ਇਹਨਾਂ ਜਾਤਾਂ ਨਾਲ ਲੜਦਾ ਯਾਰ? ਦੇ ਕੇ ਕਣਕ ਤੋਰ ਪਰੇ, ਕੋਈ ਨਹੀਂ, ਕੋਈ ਨਹੀਂ।
ਤੋਰ ਯਾਰ ਮਾਤਾ ਨੂੰ, ਐਵੇਂ ਸਿਰ ਖਾਈ ਜਾਂਦੀ ਐ, ਐਵੇਂ ਲੜਨਾ ਪੈ ਜੂ ਇਹਦੇ ਨਾਲ ਮੈਨੂੰ।
ਆਹੋ, ਮੇਰੇ ਤੇ ਲੜਨਾ ਪੈ ਜੂਗਾ।
ਤੁਰ ਜਾ, ਤੁਰ ਜਾ ਮਾਤਾ, ਮੂਡ ਖਰਾਬ ਕਰਦਾ ਤੂੰ ਤੜਕੇ ਦਾ ਸਾਡਾ।
ਖਰਾਬ ਹੀ ਰਹਿੰਦਾ, ਜਦੋਂ ਕਣਕ ਵੱਡੇ ਵੱਡਿਆਂ ਨੂੰ ਪਾ ਪਾ ਬੋਰੀਆਂ ਤੇ ਗੱਡੀਆਂ 'ਚ ਤੋਰ ਦਿੰਦੇ ਤੇ ਮੈਂ ਖੜੀ ਘੰਟੇ ਦੀ ਗੱਟਾ ਲਈ ਖੜੀ, ਤੈਨੂੰ ਮੇਰਾ
ਤੋਰ, ਤੋਰ ਇਹਨੂੰ ਯਾਰ।
ਚੱਲ, ਚੱਲ, ਚੱਲ।
ਐਵੇਂ ਹੋਰ ਜੱਬ ਖਾਨਾ ਖੜਾ ਹੋ।